ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿੰਡ ਸੌਢੇ ਦੇ ਵਿੱਚ ਕਬੱਡੀ ਕੱਪ ਅੱਜ ਹੋ ਰਿਹਾ ਬੜੇ ਹੀ ਧੂਮਧਾਮ ਦੇ ਨਾਲ। ਸੋ ਦੋਸਤੋ, ਚਲੋ ਚੱਲਦੇ ਹਾਂ ਅੱਗੇ ਅੱਗੇ। ਅੰਕਲ ਜੀ ਵੀ ਆਪਾਂ ਨੇ ਨਾਲ ਨੇ ਅੱਜ। ਅੰਕਲ ਜੀ ਕਹਿੰਦੇ, ਅਮਨ ਬਾਈ, ਮੈਨੂੰ ਕਬੱਡੀ ਕੱਪ ਦਿਖਾ ਕੇ ਲੈ ਕੇ ਆ। ਮੈਂ ਕਿਹਾ, ਅੰਕਲ ਜੀ, ਚਲੋ ਕੋਈ ਗੱਲ ਨਹੀਂ, ਫਿਰ ਚੱਲਦੇ ਆਪਾਂ ਕਬੱਡੀ ਕੱਪ ਦੇਖਣ ਪਿੰਡ ਸੌਂਡੇ ਦੇ ਵਿੱਚ। ਸੋ ਪਹੁੰਚ ਚੁੱਕੇ ਆ ਸਟੇਡੀਅਮ ਦੇ ਬਿਲਕੁਲ ਨਜ਼ਦੀਕ। ਸੋ ਅੱਗੇ ਅੱਗੇ ਤੁਹਾਨੂੰ ਸਾਰਾ ਕਬੱਡੀ ਕੱਪ ਦਿਖਾਵਾਂਗੇ ਦੋਸਤੋ, ਜੁੜੇ ਰਹੋ। ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਹੈਗਾ, ਪੂਰੀ ਵੀਡੀਓ ਦੇਖਣੀ ਹੈ ਤੁਸੀਂ ਸਾਰੇ ਭੈਣ ਭਰਾਵਾਂ ਨੇ। ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਬਿਲਕੁਲ ਨਜ਼ਦੀਕ ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਭਰਾ ਇੱਥੇ ਕਬੱਡੀ ਕੱਪ ਦੇਖਣ ਆਏ ਹੋਏ ਨੇ ਪਿੰਡ ਸੌਂਡੇ ਦੇ ਵਿੱਚ ਔਰ ਜਿਹੜੇ ਨੌਜਵਾਨ ਨੇ ਪੂਰਾ ਆਪਣਾ ਜ਼ੋਰ ਅਜ਼ਮਾ ਰਹੇ ਨੇ ਔਰ ਦੇਖ ਲਓ ਵੀ ਬੜਾ ਵਧੀਆ ਨੌਜਵਾਨ ਖੇਡ ਰਿਹਾ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ, ਵਾਹ ਜੀ ਵਾਹ। ਮੈਨੂੰ ਲੱਗਦਾ ਸਰਦਾਰ ਜੀ ਨਿਕਲ ਗਏ ਭਾਈ, ਸਰਦਾਰ ਜੀ ਨਿਕਲ ਗਏ। ਬਹੁਤ ਕਬੱਡੀ ਦਾ ਬਹੁਤ ਵਧੀਆ ਦੋਸਤੋ ਇੱਥੇ ਪ੍ਰਬੰਧ ਕੀਤੇ ਗਏ ਨੇ ਸਾਰੇ, ਬਹੁਤ ਵਧੀਆ। ਔਰ ਤੁਸੀਂ ਦੇਖ ਸਕਦੇ ਹੋ, ਲਓ ਵੀ ਨੌਜਵਾਨ ਆ ਗਏ ਫੇਰ। ਕਬੱਡੀ, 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 ਕਬੱਡੀ। ਦੋਸਤੋ, ਮੈਂ ਵੀ ਮਾੜਾ ਜਿਹਾ ਥੋੜਾ ਜਿਹਾ ਫੀਲਿੰਗ ਲੈ ਲੈਂਦਾ। ਕਬੱਡੀ, ਕਬੱਡੀ, ਕਬੱਡੀ। ਲਓ ਜੀ, ਪੈ ਗਈ ਰੇਡ। ਉਹ ਮੁੰਡਾ ਬਾਈ ਲੈ ਗਿਆ ਬਾਜੀ। ਬਾਈ, ਬਹੁਤ ਸਮੇਂ ਬਾਅਦ ਮੈਂ ਤਾਂ ਅੱਜ ਕਬੱਡੀ ਦਾ ਮੈਚ ਦੇਖਣ ਲੱਗਿਆ। ਇਹ ਵੈਸੇ ਤਾਂ ਜਿਹੜੀਆਂ ਕਬੱਡੀ ਦੀ ਖੇਡ ਆ, ਦੁਆਬੇ ਕੰਨੀ ਬਹੁਤ ਜ਼ਿਆਦਾ ਹੁੰਦੀ ਆ, ਲੇਕਿਨ ਮਾਲਵੇ ਦੇ ਵਿੱਚ ਤੁਸੀਂ ਕਬੱਡੀ ਦੇਖ ਰਹੇ ਹੋ ਇਸ ਟਾਈਮ। ਬਹੁਤ ਵਧੀਆ, ਬਹੁਤ ਵਧੀਆ ਬਾਈ ਹੋਰੀ ਲੱਗੇ ਹੋਏ ਨੇ ਦੋਸਤੋ ਔਰ ਬੜੀ ਵਧੀਆ ਗੇਮ ਲਾ ਰਹੇ ਬਾਈ। ਔਰ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲੋ ਬਾਈ, ਪੈ ਗਈ ਗੇਮ, ਪੈ ਗਈ ਗੇਮ ਮਿੱਤਰਾ, ਪੈ ਗਈ ਗੇਮ, ਪੈ ਗਈ ਗੇਮ ਮਿੱਤਰਾ, ਪੈ ਗਈ, ਪੈ ਗਈ, ਪੈ ਗਈ, ਪੈ ਗਈ। ਲਓ ਵੀ ਦੋਸਤੋ, ਪੈ ਗਈ ਕਬੱਡੀ, ਪੈ ਗਈ, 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 ਪੈ ਗਈ। ਵਾਹ, ਕਿਆ ਬਾਤ ਆ, ਕਿਆ ਬਾਤ ਆ ਮਿੱਤਰਾ। ਉਹ ਚੱਕ ਲਿਆ ਬਾਈ ਓਏ, ਵਾਹ ਵੀ ਵਾਹ, ਪੈ ਗਈ ਕਬੱਡੀ, ਕਿਆ ਬਾਤ ਹੈ, ਬਹੁਤ ਵਧੀਆ। ਲੈ ਵੀ ਮਿੱਤਰੋ, ਬਹੁਤ ਵਧੀਆ ਨੌਜਵਾਨ ਖੇਲਿਆ ਦੋਸਤੋ, ਤਾੜੀਆਂ ਮਾਰ ਦਿਓ ਇੱਕ ਵਾਰੀ ਵੀਡੀਓ ਦੇ ਵਿੱਚ। ਲਓ ਵੀ ਦੋਸਤੋ, ਬਾਜੀ ਮਾਰਿਆ ਹੈ ਵੀਰ। ਲਓ ਵੀ ਫੇਰ ਵੀਰ ਆਇਆ ਕਬੱਡੀ ਖੇਡਣ। ਲਓ ਵੀ ਦੋਸਤੋ, ਕਿਆ ਬਾਤ ਆ ਬਾਈ, ਮਿਹਨਤਾਂ ਨਾਲ ਬਣਦੇ ਆ ਸਰੀਰ, ਇਦਾਂ ਨਹੀਂ ਬਣਦੇ ਹੈਗੇ। ਕਿਆ ਬਾਤ ਆ ਬਾਈ ਜੀ, ਹੱਡ ਤੋੜ ਮਿਹਨਤਾਂ ਕਰਨੀਆਂ ਪੈਂਦੀਆਂ ਇਹ ਸਰੀਰ ਬਣਾਉਣ ਦੇ ਲਈ। ਉਹ ਲੱਗਦਾ, ਮੈਨੂੰ ਲੱਗਦਾ ਗਲਤੀ ਹੋ ਗਈ ਵੀਰ ਨੂੰ ਕੋਈ।
ਸੋ ਖਿਡਾਰੀ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਔਰ ਬੜਾ ਵਧੀਆ। ਸੋ ਰੈਫਰੀ ਦੇ ਨਾਲ ਗੱਲਬਾਤ ਕਰਦੇ ਹੋਏ ਦੋਸਤੋ। ਲਓ ਵੀ ਦੋਸਤੋ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਕਬੱਡੀ ਕੱਪ ਤੇ। ਸੋ ਬਹੁਤ ਸਾਰੇ ਭਰਾ ਦੇਖੋ ਕਬੱਡੀ ਦੇਖ ਰਹੇ ਨੇ ਦੋਸਤੋ। ਖਿਡਾਰੀ ਪੂਰਾ ਜ਼ੋਰ ਅਜ਼ਮਾ ਰਹੇ ਨੇ ਆਪਣਾ, ਬਹੁਤ ਵਧੀਆ ਖੇਡ ਰਹੇ ਨੇ। ਸੋ ਦੋਸਤੋ, ਖੇਡਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਅੱਜ ਦੇ ਟਾਈਮ ਦੇ ਵਿੱਚ। ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ, ਉਹਨੂੰ ਕਿਤੇ ਨਾ ਕਿਤੇ ਬੰਨ੍ਹ ਖੇਡਾਂ ਹੀ ਪਾ ਸਕਦੀਆਂ ਦੋਸਤੋ।
ਪਾ ਦਿੱਤੀ ਹੈ, ਇੱਕ ਕੰਨੀ ਤੇ ਟੱਲ ਹੈ।
ਲਓ ਵੀ, ਕਿਆ ਬਾਤ ਹੈ।
ਵੱਡੇ ਬਿਲਡਰ ਨੇ।
ਲਓ ਵੀ ਮਿੱਤਰੋ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਵਧੀਆ ਪਰਫਾਰਮੈਂਸ ਵੀਰ ਦੀ। ਲਓ ਵੀ ਦੋਸਤੋ, ਬਹੁਤ ਵਧੀਆ ਕਬੱਡੀ ਦਾ ਮੈਚ ਚੱਲ ਰਿਹਾ ਪਿੰਡ ਸੌਂਢੇ ਦੇ ਵਿੱਚ। ਪੂਰੀ ਗੱਲਬਾਤ ਆ, ਨੌਜਵਾਨ ਪੂਰਾ ਜ਼ੋਰ ਲਗਾ ਰਹੇ ਨੇ ਦੋਸਤੋ। ਸੋ ਮੈਨੂੰ ਤਾਂ ਅੱਜ ਇਦਾਂ ਲੱਗਦਾ ਕਿ ਮੈਂ ਸ਼ਾਇਦ ਮਾਲਵੇ ਦੇ ਖੇਤਰ 'ਚ ਨਹੀਂ, ਦੁਆਬੇ ਦੇ ਖੇਤਰ 'ਚ ਫਿਰ ਰਿਹਾ ਵਾਂ, ਕਿਉਂਕਿ ਹਮੇਸ਼ਾ ਹੀ ਕਬੱਡੀ ਦੀ ਜਿਹੜੀ ਖੇਡ ਆ, ਜ਼ਿਆਦਾਤਰ ਤੁਹਾਨੂੰ ਦੁਆਬੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਦੋਸਤੋ। ਵਾਹ ਵੀ ਵਾਹ, ਕਿਆ ਬਾਤ ਹੈ! ਖੇਡ ਕਬੱਡੀ ਬਹੁਤ ਵਧੀਆ ਖੇਡ ਰਹੇ ਨੇ ਖਿਡਾਰੀ, ਪੰਜਾਬ ਦੇ ਗੱਭਰੂ ਨੌਜਵਾਨ। ਇੱਕ ਪਾਸੇ ਛੇਵਾਂ ਦਰਿਆ ਨਸ਼ਿਆਂ ਦਾ ਤੇ ਦੂਜੇ ਪਾਸੇ ਖੇਡਾਂ ਦਾ ਦਰਿਆ ਛੇਵਾਂ ਵਗ ਰਿਹਾ, ਬਹੁਤ ਵਧੀਆ ਲੱਗ ਰਿਹਾ, ਨੌਜਵਾਨ ਖੇਡ ਰਹੇ ਨੇ।
ਜੋ ਕਿ ਕੈਨੇਡਾ ਰਹਿੰਦੇ ਨੇ, ਸਾਡੇ ਕਲੱਬ ਨੂੰ 35,000 ਰੁਪਏ ਦੀ
ਤੇ ਬਹੁਤ ਵਧੀਆ ਕਬੱਡੀ ਖੇਡ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ! ਗੱਭਰੂ ਦਾ ਜ਼ੋਰ ਦੇਖ ਲਓ।
ਮਾਵੀ ਪਰਿਵਾਰ ਦਾ ਬਹੁਤ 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 ਧੰਨਵਾਦ ਮਾਵੀ ਪਰਿਵਾਰ ਦਾ ਵੀ, ਜਿਨ੍ਹਾਂ ਵੱਲੋਂ 35,000 ਰੁਪਏ ਦੀ ਬਹੁਤ ਵੱਡੀ ਸਹਾਇਤਾ ਜਿਹੜੀ ਅੱਜ ਦੇ ਕਬੱਡੀ ਕੱਪ ਲਈ ਆਈ ਹੈ।
ਕਿਆ ਬਾਤ ਹੈ!
ਧਰਮਿੰਦਰ ਸਿੰਘ ਜੀ ਮਾਵੀ, ਉਹ ਸਾਡਾ ਭਰਾ ਵਿਦੇਸ਼ਾਂ ਵਿੱਚ ਜਾ ਵਸਿਆ।
ਵਾਹ, ਕਿਆ ਬਾਤ ਆ, ਬਹੁਤ ਵਧੀਆ ਸਰਦਾਰ।
ਅੱਜ ਇਸ ਇਲਾਕੇ ਦੇ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਸੰਦੀਪ ਸੁਲਤਾਨ ਪੈਦਾ ਕੀਤਾ ਹੈ। ਇਹ ਸੁਲਤਾਨ ਦਾ ਚੇਲਾ, ਆਓ ਸਾਹਮਣੇ ਭਾਸੋ ਵਾਲਾ ਵਿਜੇ ਮੇਰੇ ਵੀਰ।
ਬਹੁਤ ਬਹੁਤ ਧੰਨਵਾਦ ਸਰਦਾਰ ਸਿੰਘ ਜੀ ਸੰਧੂ ਸਾਹਿਬ, ਸਾਡੇ ਨਾਲ ਸਾਥ ਦੇ ਰਹੇ ਹੈ। ਲੋ ਸ਼ਿਵ ਨੇ ਕਬੱਡੀ ਪਾ ਦਿੱਤੀ ਹੈ। ਇਹ ਗੋਗੀ ਹੈ, 2 ਨੰਬਰ ਤੇ ਕੁਲਵਿੰਦਰ ਵੀ ਲੱਗਿਆ ਹੈ ਰੱਤਾ ਖੇਡ ਵਾਲਾ। ਲੋ ਗੋਗੀ ਕਰਦਾ ਹੈ ਕੋਸ਼ਿਸ਼।
ਵਾਹ!
ਸਾਡੇ ਦਰਮਿਆਨ
ਬਹੁਤ ਵਧੀਆ, ਪੂਰਾ ਜ਼ੋਰ ਅਜ਼ਮਾਉਂਦਾ ਨੌਜਵਾਨ।
ਪਹੁੰਚੇ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ
ਵਰਗੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਪੈਦਾ ਕੀਤੇ ਹੈ ਜਿਸ ਪਿੰਡ ਨੇ।
ਲਓ ਵੀ, ਨੌਜਵਾਨ ਰੇਡ ਪਾਉਣ ਗਿਆ ਦੋਸਤੋ, ਬਹੁਤ ਵਧੀਆ ਤਰੀਕੇ ਦੇ ਨਾਲ। ਲਓ ਵੀ, ਮੁਕਾਬਲਾ ਸ਼ੁਰੂ, ਬੜੇ ਈਜ਼ੀ ਤਰੀਕੇ ਦੇ ਨਾਲ, ਈਜ਼ੀ ਤਰੀਕੇ ਦੇ ਨਾਲ ਪੁਆਇੰਟ ਮਿਲਿਆ।
ਬੇਟਾ ਸਮਾਧਾ ਜਿੱਤ ਗਈ।
ਹਾਂਜੀ ਦੋਸਤੋ, ਤੁਹਾਨੂੰ ਅੱਜ ਕਬੱਡੀ ਦਾ ਮੈਚ ਦਿਖਾਇਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਸੌਂਡਾ ਦੇ ਵਿੱਚ ਜੋ ਕਿ ਹੋ ਰਿਹਾ ਸੀਗਾ। ਸੋ ਅੱਜ ਦੀ ਵੀਡੀਓ ਨੂੰ ਕਬੱਡੀ ਪ੍ਰੇਮੀਆਂ ਨੇ ਤੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਤਾਂ ਉਹਨਾਂ ਨੇ ਸਾਰੇ ਭੈਣ ਭਰਾਵਾਂ ਨੇ ਸ਼ੇਅਰ ਜ਼ਰੂਰ ਕਰਨੀ ਆ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।